ਮਨਾਉਨੀਆਂ ਜੀ ਪਿੰਡ ਪਿੰਡ ਦੇ ਵਿੱਚ ਕਮੇਟੀਆਂ ਬਣਾ ਲੀਆਂ ਜੀ ਤੀਆਂ ਮਨਾਉਣੀਆਂ ਮੇਰੀ ਉਹ ਭੈਣੋਂ ਤੀਆਂ ਕੀ ਐ ਕੋਈ ਤਿਹਾਰ ਨਹੀਂ ਤੀ ਮਾਲਵੇ ਭਾਸ਼ਾ ਇਲਾਕੇ ਦੀ ਭਾਸ਼ਾ ਜੇ ਤੀ ਉਧਰ ਤੀਆਂ ਨੂੰ ਕਹਿੰਦੇ ਆ ਇਹ ਧਿਆਨ ਨਾਲ ਸੁਣ ਲਿਓ ਜਿੰਨੇ ਬੈਠਿਓ ਜਿਹੜੇ ਕਹਿੰਦੇ ਨੇ ਜੀ ਸਾਡਾ ਸੱਭਿਆਚਾਰ ਹੈ ਇਹ ਤੀਆਂ ਜੀ ਉਦੋਂ ਸੱਭਿਆਚਾਰ ਮਨਾਉਨੇ ਹੋ ਨਹੀਂ ਸਾਡਾ ਸੱਭਿਆਚਾਰ ਨਹੀਂ ਗੁਲਾਮੀ ਦੀਆਂ ਨਿਸ਼ਾਨੀਆਂ ਦਾ ਪਿਸ਼ੋਕੜ ਪੜ ਕੇ ਵੇਖੋ ਜਦੋਂ ਮੁਗਲਾਂ ਦਾ ਰਾਜ ਸੀ ਨਾ ਮੁਗਲਾ ਨੇ ਸੌਣ ਮਹੀਨੇ ਨੂੰ ਜਿਹੜਾ ਐਤਵਾਰ ਆਉਂਦਾ ਸੀ ਉਸ ਦਿਨ ਪਿੰਡ ਦੀਆਂ ਜਿੰਨੀਆਂ ਕਵਾਰੀਆਂ ਕੁੜੀਆਂ ਜਾਂ ਜਿਹੜੀਆਂ ਪੇਕੇ ਆਈਆਂ ਹੁੰਦੀਆਂ ਸੀ 40 ਸਾਲ ਤੋਂ ਘੱਟ ਉਮਰ ਦੀਆਂ ਜਿੰਨੀਆਂ ਬੀਬੀਆਂ ਹੁੰਦੀਆਂ ਸੀ ਉਹਨਾਂ ਨੂੰ ਇਕੱਠਾ ਕੀਤਾ ਜਾਂਦਾ ਸੀ ਫਿਰ ਮੁਗਲ ਚੌਂਕੀ ਲਾ ਕੇ ਬੰਦੇ ਹੁੰਦੇ ਸੀ ਫਿਰ ਉੱਥੇ ਤੀਆਂ ਨੂੰ ਨੰਗੀਆਂ ਕਰਨਾ ਇਹ ਸਚਾਈ ਹੈ ਕੋਈ ਆਪਣੇ ਵੱਲੋਂ ਬਣਾਈਆਂ ਗੱਲਾਂ ਨਹੀਂ ਆ ਜਿਹੜੀਆਂ ਤੀਆਂ ਤੁਸੀਂ ਚਾਵਾਂ ਨਾਲ ਮਨਾਉਂਦੀਆਂ ਜੇ ਹਰ ਸਾਲ ਉਸ ਦਿਨ ਦੀ ਉਡੀਕ ਕਰਦੀਆਂ ਜੋ ਉਦੋਂ ਧੀਆਂ ਨੂੰ ਨੰਗੀਆਂ ਕੀਤਾ ਜਾਂਦਾ ਸੀ ਫਿਰ ਉਹਨਾਂ ਨੂੰ ਨੱਚਣ ਵਾਸਤੇ ਕਿਹਾ ਜਾਂਦਾ ਸੀ ਤੇ ਜਿਹੜੀ ਸਭ ਤੋਂ ਵੱਧ ਸੋਹਣੀ ਹੁੰਦੀ ਸੀ ਜਿਹਦੇ ਸੋਹਣਾ ਰੂਪ ਚੜਿਆ ਹੁੰਦਾ ਸੀ ਵੱਧ ਲੱਕ ਹਲਾਉਂਦੀ ਸੀ ਉਹਨੂੰ ਆਪਣੇ ਨਾਲ ਮਹਿਲਾਂ 'ਚ ਜਾਂਦੇ ਸੀ ਉਹਦੇ ਨਾਲ ਨਕਾਹ ਕਰਾਉਂਦੇ ਹੁੰਦੇ ਸੀ ਤੇ ਅੱਜ ਵੀਰ ਵੀ ਚਾਵਾ ਨਾਲ ਆਪਣੀ ਭੈਣ ਨੂੰ ਨੱਚਦੀ ਨੂੰ ਵੇਖਣ ਜਾਂਦੇ ਆ ਉੱਥੇ ਹੋਰ ਵੀ ਜਿਹੜਾ ਨਾਲ ਦੋਸਤ ਮਿੱਤਰ ਲੈ ਕੇ ਜਾਂਦੇ ਉਹਦੀਆਂ ਨਜ਼ਰਾਂ ਵੀ ਫਿਰ ਤੁਹਾਡੀ ਭੈਣ ਤੇ ਹੀ ਹੁੰਦੀਆਂ ਨੇ ਮੈਂ ਕਹਿੰਨੀ ਆ ਇਦਾਂ ਦੇ ਅਸੀਂ ਕੰਮ ਕਰਦੇ ਆ ਤੇ ਅਸੀਂ ਆਪਣੇ ਆਪ ਨੂੰ ਸਰਦਾਰ ਕਹੋਨੇ ਆ ਅਸੀਂ ਸਿੱਖ ਕਹੋਨੇ ਆ ਇਹ ਕਿੱਥੋਂ ਦਾ ਸਿੱਖ ਸਿਧਾਂਤ ਹੋਇਆ ਸਾਡਾ ਅਜਮਾਰ ਕਿੱਥੋਂ ਅਸੀਂ ਪੜਦੇ ਨਹੀਂ ਛਟੇਜਾਂ ਦੇ ਅਸੀਂ ਪ੍ਰਚਾਰਕ ਵੀ ਉਹੋ ਜੇ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ ਕਿ ਜਿਹੋ ਜਿਹਾ ਅਸੀਂ ਆਪਿਆ ਪ੍ਰਚਾਰਕ ਬਸ ਸਾਡੇ ਪੱਖ ਦੀ ਗੱਲ ਕਰੇ ਸਟੇਜ ਤੇ ਖਲੋ ਕੇ ਸਾਨੂੰ ਅਮਰਤ ਛਕਣ ਨੂੰ ਨਾ ਕਹਿ ਦੇਵੇ। ਪ੍ਰਚਾਰਕ ਸਟੇਜ ਤੇ ਸੱਚੀ ਗੱਲ ਨਾ ਕਰੇ। ਗੁਰੂ ਘਰ ਦਾ ਗਰੰਥੀ ਐ ਉਹ ਬਸ ਦੋ ਟਾਈਮ ਮਰਦ ਦੀ ਸੇਵਾ ਕਰੇ ਸੁਖਾਸ਼ਨ ਕਰ ਦੇਵੇ, ਪ੍ਰਕਾਸ਼ ਕਰ ਦੇਵੇ ਤੇ ਸਾਡੀ ਜੁੱਤੀ ਥੱਲੇ ਲੱਗ ਕੇ ਰਵੇ। ਇਹ ਕੋਲ ਚੱਲ ਰਿਹਾ? ਫਿਰ ਖਾਲਸਾਤਨ ਕਿੱਥੋਂ ਪਾਲਦੇ ਹੋ? ਖਾਲਸੇ ਬਨਨ ਨੂੰ ਅਸੀਂ ਤਿਆਰ ਨਹੀਂ। ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੇ ਹੋਣ ਨੂੰ ਅਸੀਂ ਤਿਆਰ ਨਹੀਂ। ਤੇ ਚਾਹੀਦਾ ਸਾਨੂੰ ਖਾਲਸਾ ਰਾਜ ਹੈ ਮੰਗ ਅਸੀਂ ਖਾਲਸਾਤਨ ਦੀ ਕਰਦੇ ਆ ਖਾਲਸੇ ਬਣਨ ਨੂੰ ਕੋਈ ਵੀ ਤਿਆਰ ਨਹੀਂ ਮੈਂ ਕਿਹਾ ਸੀ ਨਾ ਸਮਾਗਮ ਦਾ ਨਿਚੋੜ ਕੱਢਣਾ ਮੈਂ ਖਿਰ ਤੇ ਇੱਕ ਵਾਰ ਕੇ ਕਿ ਆਪ ਜੀਆਂ ਕੋਲੋਂ ਅਸੀਸ ਲੈ ਲੈਣੀ ਹੈ ਜਿੱਥੇ ਇੰਨੀ ਅਰਦਾਸਾਂ ਕੀਤੀਆਂ ਉਥੇ ਜਥੇ ਦੀ ਵੀ ਅੱਜ ਕਰਦੇ ਹੋ ਕਿ ਮਹਾਰਾਜ ਚੜ੍ਹਦੀ ਕਲਾ ਦੇ ਵਿੱਚ ਰੱਖਣ ਤੇ ਜਥੇ ਦੀਆਂ ਝੋਲੀ ਦੇ ਵਿੱਚ ਵੀ ਨਿਤਨੇਮ ਦੀਆਂ ਦਾਤਾਂ ਪਾਉਣ ਮੈਂ ਬਹੁਤਾਂਤ ਗਿਣਤੀ ਵਿੱਚ ਵੇਖਿਆ ਚਾਹੇ ਕੋਈ ਪ੍ਰਚਾਰਕ ਪਰਖਣਾ ਹੋਵੇ ਚਾਹੇ ਕੋਈ ਸੇਖ ਪਰਖਣਾ ਹੋਵੇ ਚਾਹੇ ਕੋਈ ਜਥੇਦਾਰ ਦੀ ਪਰਖ ਕਰ ਲਿਓ ਤੇ ਧੀਆਂ ਪੁੱਤਰਾਂ ਦੇ ਵਿਆਹ ਵੇਲੇ ਕਰਕੇ ਵੇਖਿਓ ਅਸੀਂ ਕੀ ਕੁਝ ਕਰਦੇ ਹਾਂ